ਹੁੰਦਾ। ਜੋ ਇੱਕ ਤੇ ਜ਼ੁਲਮ ਹੋਇਆ ਹੁੰਦਾ, ਇੱਕ ਨੇ ਜ਼ੁਲਮ ਕੀਤਾ ਹੁੰਦਾ, ਦੋਵੇਂ ਪਾਰਟੀਆਂ ਜਾ ਕੇ ਆਪਣੇ ਆਪਣੇ ਲੀਡਰ ਨੂੰ ਲੈ ਕੇ ਜਾਂਦੇ ਆ ਵੀ ਬਚਾ ਸਾਨੂੰ। ਇਹਦਾ ਮਤਲਬ ਅਸੀਂ ਕਰਪਟ ਹਾਂ ਸਭ ਤੋਂ ਪਹਿਲਾਂ। ਅਸੀਂ ਜਾ ਕੇ ਉਹਨੂੰ ਕਹਿੰਦੇ ਵੀ ਗਾ- ਗਲਤੀ ਤਾਂ ਹੋਈ ਆ ਮੁੰਡੇ ਤੋਂ, ਚੱਲ ਠੀਕ ਆ, ਲੱਤ ਲੁੱਤ ਤੋੜ ਬੈਠਾ ਉਹਦੀ, ਪਰ ਆਪਾਂ ਹੁਣ ਬਾਜੀ ਮੁੰਡੇ ਪਰਚਾ ਨਹੀਂ ਹੋਣ ਦੇਣਾ। ਤੋ ਅਸੀਂ ਇਸੇ ਗੱਲ ਕਰਕੇ ਵੋਟ ਪਾ ਦਿੰਨੇ ਕਿ ਐਮਐਲਏ ਸਾਡੇ ਨਾਲ ਤੁਰਦਾ, ਸਾਡੇ ਮੁੰਡੇ ਤੇ ਨੇ ਪਰਚਾ ਨਹੀਂ ਸੀ ਹੋਣ ਦਿੱਤਾ। ਤੇ ਕਿੱਡੀ ਕੁ ਵੱਡੀ ਸ਼ੇਖੀ ਮਾਰ ਲਈ, ਕਿੱਡੀ ਕੁ ਕਰਤੂਤ ਕਰ ਲਈ ਆਪਾਂ ਕਿ ਅਸੀਂ ਕੋਈ ਗੁਨਾਹ ਕੀਤਾ, ਅਸੀਂ ਗੁਆਂਢੀਆਂ ਦਾ ਸਿਰ ਪਾੜਿਆ ਹਨਾ, ਜਾਂ ਸਾਡਾ ਕੋਈ ਮੁੰਡਾ ਗੱਡੀ ਚੋਰੀ ਕਰਦਾ ਫੜਿਆ ਗਿਆ, ਜਾਂ ਮੁੰਡਾ ਨਸ਼ਿਆਂ 'ਚ ਫੜਿਆ ਗਿਆ, ਸਾਡੀ ਕਿਸੇ ਲੀਡਰ ਨੇ ਹੈਲਪ ਕੀਤੀ ਸੀ, ਅਸੀਂ ਉਹਨੂੰ ਵੋਟ ਪਾਉਣੀ ਹੈ। ਫਿਰ ਅਸੀਂ ਕਿੰਨੇ ਕੁ ਵੱਡੀ ਸਿਆ- ਮਤਲਬ ਸਮਝ ਦੇ ਮਾਲਕ ਆ। ਅਸੀਂ ਆਪ ਹੀ ਸਭ ਤੋਂ ਪਹਿਲਾਂ ਕਰਪਟ ਆ। ਅਮਰੂਦਾਂ ਵਾਲਾ ਰੇਹੜੀ ਲਾ ਕੇ ਬੈਠਾ ਹੁੰਦਾ, ਜਦੋਂ ਕੋਈ ਉੱਤਰ ਕੇ ਪੁਣ ਛਾਣ ਕੇ ਆਪ ਹੀ ਦੇਖ ਚਾਖ ਕੇ ਅਮਰੂਦ ਲੈ ਲਵੇ ਤਾਂ ਵਧੀਆ ਲੈ ਜਾਂਦਾ, ਤੇ ਜੇ ਕੋਈ ਕਾਰ ਚੋਂ ਕਵੇ ਦੋ ਕਿਲੋ ਪਾ ਦੇ, ਉਹ ਥੱਲਿਓਂ ਜਿਹੜੇ ਕਾਣੇ ਹੁੰਦੇ ਨੇ ਜਿਹੜਾ ਗਲੇ ਦੋ ਕੱਢ ਕੇ ਉਹ ਵਿੱਚ ਪਾਉਂਦਾ ਵੀ ਮੇਰੇ ਇਹ ਵੀ ਨਿਕਲ ਜਾਣ। ਕਰਪਟ ਤਾਂ ਉਹ ਵੀ ਹੈ। ਸੋ ਇੱਥੇ ਕੌਣ ਦੁੱਧ ਧੋਤਾ, ਕੌਣ ਇਮਾਨਦਾਰ? ਸਾਡੀ ਸੋਚ ਜਿਹੜੀ ਹੈ ਉਹ ਗਲਤ ਹੈ, ਤਾਂ ਹੀ ਅਸੀਂ ਗਲਤ ਲੋਕਾਂ ਨੂੰ ਅੱਗੇ ਲੈ ਕੇ ਆਉਂਦੇ ਹਾਂ ਕਿ ਸਾਡੀਆਂ ਗਲਤੀਆਂ ਤੇ ਪਰਦੇ ਪਾਉਣਗੇ, ਸਾਡੀਆਂ ਗਲਤੀਆਂ 'ਚ ਸਾਡੇ ਨਾਲ ਖੜੇ ਹੋਣਗੇ। ਸਾਨੂੰ ਤੇ ਕਾਉਂਸਲਰ ਉਹ ਚਾਹੀਦਾ ਹੈ, ਜਦੋਂ ਮੈਂ ਰੈੱਡ ਲਾਈਟ ਜੰਪ ਕਰਾਂ, ਮੈਨੂੰ ਪੁਲਿਸ ਵਾਲਾ ਰੋਕੇ ਤੇ ਮੈਂ ਕਹਾਂ ਗੱਲ ਕਰੀਂ ਜਰਾ, ਲੋਕੀ ਐਮਐਲਏ ਨੂੰ ਫੋਨ ਲਾ ਦਿੰਦੇ, ਉਹ ਭਾਜੀ ਹੈਲਮਟ ਨਹੀਂ ਸੀ ਪਾਇਆ ਦਾ ਤੇ ਉਹ ਚਲਾਨ ਕੱਟੀ ਜਾਂਦੇ ਮੇਰਾ। ਤੇ ਐਮਐਲਏ ਥੱਪੜ ਮਾਰਨ ਦੀ ਬਜਾਏ ਉਹਨੂੰ ਬੁਲਾ ਕੇ ਤੂੰ ਹੈਲਮਟ ਕਿਉਂ ਨਹੀਂ ਪਾਇਆ, ਜੇ ਗੱਡੀ 'ਚ ਵੱਜੇਗਾ ਤੇਰਾ ਸਿਰ ਹਦਵਾਣੇ ਵਾਂਗੂ ਫਟ ਜਾਏਗਾ। ਕਹਿੰਦਾ ਕਿਹੜਾ ਮੇਰੀ ਗੱਲ ਕਰਾ, ਉਹ ਕੀ ਹੋ ਗਿਆ, ਓਏ ਮੁੰਡਾ ਆਪਣਾ ਧਿਆਨ ਰੱਖਿਆ ਕਰੋ ਯਾਰ ਇਹਨਾਂ ਦਾ। ਬਸ ਇਹੀ ਇਹੀ ਤੁਹਾਨੂੰ ਰਾਜ ਚਾਹੀਦਾ, ਇਹੀ ਸਿਆਸਤ ਚਾਹੀਦੀ ਹੈ ਕਿ ਤੁਸੀਂ ਰੈੱਡ ਲਾਈਟ ਜੰਪ ਕਰੋ, ਤੁਸੀਂ ਬੈਲਟ ਨਹੀਂ ਲਾਈ, ਤੁਸੀਂ ਹੈਲਮਟ ਨਹੀਂ ਪਾਇਆ ਤੇ ਤੁਹਾਨੂੰ ਤੁਹਾਡਾ ਐਮਐਲਏ ਛਡਾ ਦੇਵੇ। ਇਹਦਾ ਮਤਲਬ ਸੋਚ ਤੁਹਾਡੀ ਪਹਿਲੋਂ ਗਰਕੀ ਹੋਈ ਹੈ, ਇਹਨੂੰ ਠੀਕ ਕਰ ਲਓ, ਸੋਚੋ ਤੁਹਾਨੂੰ ਚਾਹੀਦਾ ਕੀ ਹੈ। ਆ ਫੇਰ ਇਲੈਕਸ਼ਨ ਆ ਰਹੇ, ਫੇਰ ਲੋਕਾਂ ਨੇ ਇੱਕ ਇੱਕ ਬੋਤਲ ਤੇ ਵੋਟ ਪਾਉਣੀ ਹੈ, ਹਜ਼ਾਰ ਹਜ਼ਾਰ ਰੁਪਏ, ਪੰਜ ਪੰਜ ਸੌ ਰੁਪਏ ਤੇ ਵੋਟ ਪਾਉਣੀ ਹੈ। ਫਿਰ ਪੰਜ ਸਾਲ ਇਹਨਾਂ ਨੇ ਰੋਣਾ ਕਿ ਗਲਤ ਬੰਦੇ ਚੁਣੇ ਗਏ, ਚੁਣ ਤੇ ਤੁਸੀਂ ਆਪ ਪਏ ਹੋ। ਸੋ ਸ- ਇੱਥੇ ਕਹਿੰਦੇ ਤੰਦ ਨੂੰ ਕੀ ਰੋਵੇਂ ਮੁ- ਮਿੱਤਰਾ, ਇੱਥੇ ਤੰਦ ਨਹੀਂ ਉਲਝ ਗਈ ਤਾਣੀ, ਤਾਣੀ ਉਲਝੀ ਪਈ ਹੈ। ਥੱਲਿਓਂ ਲੈ ਕੇ ਉੱਪਰ ਤੱਕ ਸਾਡਾ ਸਾਰਿਆਂ ਦਾ ਬੇੜਾ ਗਰਕ ਹੈ। ਇੱਕ ਦੂਜੇ ਨੂੰ ਪਿੱਟ ਸਿਆਪਾ ਪਾਇਆ, ਇੱਕ ਦੂਜੇ ਦੀ ਜਾਨ ਨੂੰ ਰੋਈ ਜਾਂਦੇ, ਇੱਕ ਦੂਜੇ ਨੂੰ ਪਿੱਟੀ ਜਾਂਦੇ ਹਾਂ ਆਪਾਂ। ਹੈ ਸਾਰੇ ਹੀ A ਤੋਂ ਲੈ ਕੇ Z ਤੱਕ ਅਸੀਂ ਸਾਰੇ ਹੀ ਅੰਦਰੋਂ ਕਿਤੇ ਨਾ ਕਿਤੇ ਕਰਪਟ ਆਂ, ਕਿਤੇ ਨਾ ਕਿਤੇ ਕਾਣੇ ਆ।